ਪਿੰਡ ਬਲਟੋਆ ਵਿਖੇ ਪਿਛਲੇ ਦਿਨੀ ਐਸ.ਪੀ.ਐਚ. ਦੇ ਚਾਰੇ ਦੀ ਇੱਕ ਮਹਿਲਾ ਨੂੰ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਨਿਰਵਸਤਰ ਕਰਕੇ ਬੇਇਜਤ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਦਾ ਪੂਰੇ ਪੰਜਾਬ ਅਤੇ ਪੂਰੇ ਭਾਰਤ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਇਸ ਘਟਨਾ ਤੋਂ ਬਾਅਦ ਹਰ ਕੋਈ ਪੀੜਤ ਮਹਿਲਾ ਲਈ ਇਨਸਾਫ ਦੀ ਮੰਗ ਕਰ ਰਿਹਾ ਹੈ ਅੱਜ ਕਾਂਗਰਸ ਪਾਰਟੀ ਦੇ ਐਸ.ੀ. ਕਮਿਸ਼ਨ ਦੇ ਚੇਅਰਮੈਨ ਕੁਲਦੀਪ ਸਿੰਘ ਵੈਦ ਪਿੰਡ ਬਲਟੋਆ ਹਵ ਵਿਖੇ ਪੀੜਤ ਮਹਿਲਾ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਇਸ ਕਾਨੂੰਨੀ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੁਲਦੀਪ ਸਿੰਘ ਵੈਦ ਅਤੇ ਕਾਂਗਰਸ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਸਥਾਨਕ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਦੇ ਪੀੜਤ ਮਹਿਲਾ ਨੂੰ ਇਨਸਾਫ ਦਿਵਾਉਣ ਦਾ ਪ੍ਰੋਸਾ ਦਿੱਤਾ ਇਸ ਮੌਕੇ ਕਾਂਗਰਸ ਦੇ ਦਵਿੰਦਰ ਸਿੰਘ ਬਲਾਕ ਪ੍ਰਧਾਨ ਹਰਪਾਲ ਸਿੰਘ ਸ਼ੇਰ ਸਿੰਘ ਮੋਦਾ ਜੱਜਬੀਰ ਸਿੰਘ ਸਰਪੰਚ ਆਦ ਲੀਡਰ ਹਾਜ਼ਰ ਸਨ ਵਲਟੋਹਾ ਤੋਂ ਗੁਰਕੀਰਤ ਸਿੰਘ ਦੀ ਵਿਸ਼ੇਸ਼ ਰਿਪੋਰਟ ਦੇਖੋ ਇਹ ਜਿਹੜਾ ਇਨਸੀਡੈਂਟ ਹੋਇਆ ਹੈ ਭੈਣ ਕੁਲਵਿੰਦਰ ਕੌਰ ਦੇ ਨਾਲ ਬੜਾ ਮੰਦ ਭਗ ਹੈ ਸਿੱਖੀਜ਼ਮ ਦੇ ਵਿੱਚ ਸਾਨੂੰ ਲੋਕਾਂ ਨੂੰ ਸਿਖਾਇਆ ਹੀ ਗਿਆ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਕਿ ਮਲਜ਼ੂਮਾਂ ਦੀ ਤੇ ਔਰਤ ਦੀ ਜਿਹੜੀ ਰੱਖਸ਼ਾ ਉਹ ਸਾਡਾ ਪਰਮ ਧਰਮ ਹੈ ਜੋ ਇੱਥੇ ਵਾਕਿਆ ਹੋਇਆ ਇਹ ਬਹੁਤ ਨਿੰਦਣਯੋਗ ਹੈ ਸਾਰੇ ਪੰਜਾਬ ਨੇ ਹੀ ਨਹੀਂ ਇਵਨ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ-ਜਿੱਥੇ ਵੀ ਸਾਡੇ ਲੋਕ ਬੈਠੇ ਉਹਨਾਂ ਨੇ ਬੜਾ ਇਸ ਗੱਲ ਦਾ ਬੁਰਾ ਮਨਾਇਆ ਕਿ ਇਹ ਚੀਜ਼ ਅਗਰ ਪੰਜਾਬ ਵਿੱਚ ਹੁੰਦੀ ਆ ਤਾਂ ਸਾਡੇ ਮੱਥੇ ਤੇ ਕਲੰਕ ਲੱਗਦਾ ਹੈ ਸੋ ਇਸੇ ਸੰਦਰਭ ਤੇ ਮੈਂ ਛੋਟੇ ਵੀਰ ਭੁੱਲਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਉਣਾ ਚਾਹੁੰਨਾ ਹਾਂ ਗੱਲਬਾਤ ਤਾਂ ਜਿੱਦਣ ਇਨਸੀਡੈਂਟ ਹੋਇਆ ਡੀਸੀ ਸਾਹਿਬ ਨਾਲ ਤੇ ਐਸਐਸਪੀ ਸਾਹਿਬ ਨਾਲ ਤਕਰੀਬਨ ਹਰ ਰੋਜ਼ ਹੀ ਹੋ ਰਹੀ ਹੈ ਕਿ ਇਹ ਜਿਨ੍ਹਾਂ ਲੋਕਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਐਂਡ ਪੁਲਿਸ ਨੇ ਲਿਆ ਵੀ ਹੈ ਹਾਈ ਕੋਰਟ ਸਾਡੇ ਮਾਨਯੋਗ ਅਦਾਲਤ ਨੇ ਵੀ ਇਹਦਾ ਜਿਹੜਾ ਸੰਦਰਭ ਲਿਆ ਤੇ ਮੈਨੂੰ ਆਸ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਗਲਤ ਕੰਮ ਕੀਤਾ ਉਹਨਾਂ ਨੂੰ ਸਖਤ ਸਜ਼ਾ ਮਿਲੇਗੀ ਏ ਐਸ ਸੀ ਦੇ ਜੇਮ ਵਾਲੇ ਪੁਜਾਰੀ ਮੈਂ ਹੁਣ ਐਸ ਸੀ ਚੇਅਰਮੈਨ ਆ ਜੀ ਪੰਜਾਬ ਦਾ ਅੱਜ ਸਾਰਿਆਂ ਨੂੰ ਪਹਿਲੋਂ ਤੇ ਮੈਂ ਵੈਸ ਸਾਹਿਬ ਦਾ ਧੰਨਵਾਦ ਕਰਦਾ ਜਿੱਥੇ ਕਾਂਗਰਸ ਪਾਰਟੀ ਨੇ ਇੱਕ ਇਹ ਸਾਰੇ ਇਨਸੀਡੈਂਟ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਕਿਉਂਕਿ ਸਾਡੇ ਐਸ ਸੀ ਵਿੰਗ ਦੇ ਸਾਡੇ ਚੇਅਰਮੈਨ ਹੈ ਔਰ ਇਸ ਘੜੀ ਦੇ ਵਿੱਚ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਔਰ ਜਿੱਥੋਂ ਤੱਕ ਵੀ ਇਹਨਾਂ ਨੂੰ ਇਨਸਾਫ ਦਵਾਉਣ ਦੀ ਲੋੜ ਪਈ ਕਾਂਗਰਸ ਪਾਰਟੀ ਔਰ ਇਸ ਮੁੱਚੀ ਸਾਡੀ ਲੀਡਰਸ਼ਿਪ ਵਚਨਬੱਧ ਆ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ ਪਰ ਇਹ ਇਨਸੀਡੈਂਟ ਹੋਣ ਦੇ ਪਰਿਵਾਰ ਤੋਂ ਮਿਲਣ ਤੋਂ ਬਾਅਦ ਇਹ ਵੀ ਗੱਲਾਂ ਪਤਾ ਲੱਗਦੀਆਂ ਵੀ ਪੁਲਿਸ ਦੀ ਔਰ ਪ੍ਰਸ਼ਾਸਨ ਦੀ ਜਿਹੜੀ ਨਲੈਕੀ ਆ ਉਹ ਸਾਹਮਣੇ ਆਉਂਦੀ ਕਿਉਂਕਿ 6-7 ਸਾਲ ਪਹਿਲਾਂ ਵੀ ਇਨਸੀਡੈਂਟ ਹੋਇਆ ਔਰ ਚੰਦ ਦਿਨ ਪਹਿਲਾਂ ਵੀ ਜਦੋਂ ਬੱਚਿਆਂ ਨੇ ਉੱਥੇ ਕੋਰਟ ਜਾ ਕੇ ਵਿਆਹ ਕਰਾਇਆ ਉੱਥੇ ਤੇ ਉਹਦੀ ਇਨਫਾਰਮੇਸ਼ਨ ਜਿਹੜੀ ਆ ਉਹ ਵੀ ਥਾਣਿਆਂ ਚ ਜਾਈ ਔਰ ਪੁਲਿਸ ਵੱਲੋਂ ਜਿਹੜੀ ਹੈ ਕੋਈ ਕਾਰਵਾਈ ਨਹੀਂ ਕੀਤੀ ਗਈ ਵੀ ਕੋਈ ਇਹੋ ਜੀ ਘਟਨਾ ਨਾ ਵਾਪਰੇ ਜਦੋਂ ਪਤਾ ਆਂਡ ਗਵਾਂਡ ਦੇ ਵਿੱਚ ਜਦੋਂ ਕੋਈ ਇਹੋ ਜੀ ਗੱਲਬਾਤ ਆ ਤੇ ਕੋਈ ਨਾ ਕੋਈ ਕੜਤਨ ਨਿਕਲ ਹੀ ਆਉਣੀ ਸੋ ਮੈਂ ਸਮਝਦਾ ਵੀ ਇਹਦੇ ਪਿੱਛੇ ਜਿਹੜੀ ਨਲੈਕੀ ਸਰਕਾਰ ਦੀ ਜਿਹੜੀ ਸਰਕਾਰ ਦੀ ਪੱਕੇ ਅਫਸਰशाही ਦੇ ਉੱਤੇ ਔਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਉਹ ਸਾਹਮਣੇ ਆਈ ਹੈ ਔਰ ਮੁੱਖ ਜਿਹੜਾ ਦੋਸ਼ੀ ਜਿਹੜਾ ਉਹਨਾਂ ਨੂੰ ਫੜਿਆ ਗਿਆ ਉਹ ਆਪ ਦੀ ਕੀ ਕਹਿੰਦੇ ਹੁੰਦੇ ਆ ਵੀ ਹੁਣ ਫੇਸ ਸੇਵਿੰਗ ਲਈ ਖਾਣਾ ਪੂਰਤੀ ਲਈ ਜਿਹੜੀਆਂ ਕਾਰਵਾਈਆਂ ਤਾਂ ਕਰਨੀਆਂ ਇਹਨਾਂ ਨੂੰ ਪਈਆਂ ਪੀ ਜਦੋਂ ਕੋਰਟ ਵੱਲੋਂ ਮਾਨਯੋਗ ਹਾਈ ਕੋਰਟ ਵੱਲੋਂ ਵੀ ਜੱਜ ਸਬਾਨਾਂ ਦੀਆਂ ਡਿਊਟੀਆਂ ਲਈਆਂ ਗਈਆਂ ਹੋਰ ਪ੍ਰਸ਼ਾਸਨ ਨੂੰ ਡਿਊਟੀਆਂ ਲਈਆਂ ਗਈਆਂ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਇਨਸੀਡੈਂਟ ਹੋਣ ਤੋਂ ਤਿੰਨ ਚਾਰ ਦਿਨ ਬਾਅਦ ਜਿਹੜੀ ਵੀਡੀਓ ਵਾਇਰਲ ਹੋਈ ਕਿ ਨਹੀਂ ਵੀ ਉਸੇ ਵੇਲੇ ਲਾਈਵ ਕੀਤੀ ਔਰ ਉਸ ਚੀਜ਼ ਨੂੰ ਵੀ ਰੋਕਿਆ ਜਾ ਸਕਦਾ ਸੀ ਜੇ ਘਟਨਾ ਇੰਨੀ ਜਨਤਕ ਹੋ ਨਾ ਹੁੰਦੀ ਅੱਜ ਬੜਾ ਪਰਿਵਾਰ ਵੀ ਜਿੱਥੇ ਸ਼ਰਮ ਸ਼ਰਮਸਾਰ ਆ ਸਾਡਾ ਇਲਾਕਾ ਉਹ ਸ਼ਰਮਸਾਰ ਆ ਵੀ ਇਹ ਘਟਨਾ ਜਿਹੜੀ ਇੱਥੇ ਵਾਪਰੀ ਉਸ ਚੀਜ਼ ਨੂੰ ਵੀ ਰੋਕਿਆ ਜਾ ਸਕਦਾ ਸੀ ਤੋਂ ਬੜੀ ਨਲਾਕੀ ਜਿਹੜੀ ਹੈ ਪ੍ਰਸ਼ਾਸਨ ਜਿੱਥੇ ਹਰ ਮੁੱਦੇ ਤੇ ਫੇਲ ਹੋਈ ਹੈ ਅੱਜ ਸਾਡੀਆਂ ਮਾਤਮਾਂ ਭੈਣਾਂ ਦੀ ਇੱਜ਼ਤ ਬਚਾਉਣ ਦੇ ਵਿੱਚ ਵੀ ਜਿਹੜੀ ਹੈ ਇਹ ਮੌਜੂਦਾ ਸਰਕਾਰ ਇੱਕ ناکਾਮ ਤੇ ਇੱਕ ਨਪੁੰਸੰਗ ਸਰਕਾਰ ਜਿਹੜੀ ਆ ਉਹ ਸਾਹਮਣੇ ਆਈ ਹੈ ਮੈਂ ਦੱਸਿਆ ਤਾਂ ਉਹ ਵੀ ਗੱਲ ਹਾਂਜੀ